ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਰਮ ਪਾਰਸ ਵਿੱਚੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਰਚੇ ਗਏ ਪ੍ਰਸੰਗਾਂ ਵਿੱਚੋਂ ਇੱਕ ਪ੍ਰਸੰਗ, ਜਿਸ ਦਾ ਨਾਂ ਗੁਰਮਤਿ ਤਿਆਗ ਹੈ, ਉਹ ਪੜ੍ਹਾਂਗੇ। ਸੋ ਆਪ ਸਭ ਭਾਵਨਾ ਸਹਿਤ ਸਰਵਣ ਕਰਨਾ ਜੀ। ਮਰਦਾਨੇ ਦੇ ਚਿਹਰੇ ਤੇ ਖੁਸ਼ੀ, ਮਨ ਦਾ ਹੁਲਾਸ ਤੇ ਖੁਸ਼ੀਆਂ ਗੁਰੂ ਬਾਬੇ ਨੇ ਤੱਕੀਆਂ। ਫਿਰ ਬਸਤਰ ਰੇਸ਼ਮੀ ਤੇ ਸੂਤੀ ਤੱਕੇ, ਫਿਰ ਰੁਪਏ ਤੇ ਮੋਹਰਾਂ ਵੇਖੀਆਂ। ਗੁਰੂ ਜੀ ਵੇਖਣ ਤੇ ਮੁਸਕਰਾਉਣ ਤੇ ਹੱਸਣ, ਆਖਣ, ਮਰਦਾਨਿਆ ਕੀ ਆਂਦੋ ਈ? ਮਰਦਾਨਾ, ਸੱਚੇ ਪਾਤਸ਼ਾਹ, ਇਹ ਤੇਰੇ ਬਚਨ ਦਾ ਪ੍ਰਤਾਪ ਹੈ, ਤੇਰੇ ਨਾਮ ਦਾ ਸਦਕਾ ਹੈ। ਸਾਰਾ ਸ਼ਹਿਰ ਮੇਰੀ ਸੇਵਾ ਨੂੰ ਆ ਢੁਕਿਆ। ਮੈਂ ਰਜ ਰਜ ਪਦਾਰਥ ਛਕੇ, ਇਹ ਰੁਪਏ ਕੱਪੜੇ ਆਪ ਜੋਗ ਲੈ ਆਇਆ ਹਾਂ। ਗੁਰੂ ਜੀ ਖੁਸ਼ ਹੋ ਕੇ, ਮਰਦਾਨਿਆ ਭਲਾ ਕੀਤੋਈ ਜੋ ਲੈ ਆਇਆ ਹੈ। ਤੇਰਾ ਭਾਉ ਸੋਹਣਾ ਹੈ, ਪਰ ਇਹ ਰੁਪਏ ਕੱਪੜੇ ਤਾਂ ਸਾਡੇ ਕਿਸੇ ਕੰਮ ਨਹੀਂ। ਮਰਦਾਨਾ, ਫਿਰ ਪਾਤਸ਼ਾਹ ਇਹਨਾਂ ਨੂੰ ਕੀ ਕਰਾਂ? ਗੁਰੂ ਜੀ, ਸੱਟ ਘੱਤ। ਮਰਦਾਨੇ ਇੱਕ ਵੇਰ ਸਤਿਗੁਰ ਦੇ ਖਿੜੇ ਮੱਥੇ ਵੱਲ ਤੱਕਿਆ, ਦੂਜੀ ਝਾਤ ਆਪਣੇ ਅੰਦਰ ਪਾਈ, ਫਿਰ ਨੂਰੀ ਮਸਤਕ ਤੱਕਿਆ ਜਿਸ ਪੁਰੋਂ ਚਾਨਣ ਫੁਹਾਰ ਪੈ ਰਹੀ ਸੀ। ਤਾਂ ਮਰਦਾਨੇ ਪੰਡ ਚਾਈ ਤੇ ਦੂਰ ਜਾ ਕੇ ਸੱਟ ਆਇਆ। ਫੇਰ ਪਾਸ ਆਇਆ, ਬੈਠਣ ਤੇ ਪੁੱਛਣ ਲੱਗਾ, ਆਪ ਸਦਾ ਨਿਰਲੇਪ ਰਹਿੰਦੇ ਹੋ, ਕਿਸੇ ਵਸਤੂ ਨੂੰ ਛੂੰਹਦੇ ਨਹੀਂ, ਲੋਕੀ ਖੁਸ਼ੀ ਨਾਲ ਦੇਣ ਤਾਂ ਉਹ ਵੀ ਸੱਟ ਘੱਤਦੇ ਹੋ, ਇਹ ਕੀ ਗੱਲ ਹੈ? ਗੁਰੂ ਜੀ, ਮਰਦਾਨਿਆ, ਇਹੋ ਮਾਇਆ ਤਾਂ ਛੱਡ ਕੇ ਘਰਾਂ ਤੋਂ ਬੇਘਰ ਹੋ ਕੇ ਤੁਰੇ ਹਾਂ, ਫਿਰ ਇਸੇ ਵਿੱਚ ਲਪਟ ਜਾਣਾ ਕੀ ਗੱਲ ਹੋਈ? ਮਰਦਾਨਾ, ਫਿਰ ਇਹ ਘਰੋਂ ਘਾਟੋਂ ਗਏ ਅਤੀਤ ਸਾਧੂ ਵੀ ਤੁਸਾਂ ਨੂੰ ਨਹੀਂ ਭਾਉਂਦੇ। ਗੁਰੂ ਜੀ, ਮੈਨੂੰ ਨਾ ਭਾਉਂਦਾ ਕੋਈ ਵੀ ਨਹੀਂ, ਪਰ ਘਰ, ਪੁੱਤਰ, ਨਾਰ, ਮਾਤਾ, ਪਿਤਾ ਤਿਆਗ ਮਖੱਟੂ ਹੋ ਆਪਣਾ ਬੋਝ ਦੂਸਰਿਆਂ ਤੇ ਪਾ ਟੁਰਨਾ ਮਾੜੀ ਗੱਲ ਹੈ। ਨਿਰਾ ਤਿਆਗ ਕੁਝ ਸਾਰਦਾ ਨਹੀਂ। ਮਰਦਾਨਾ, ਫਿਰ ਆਪ ਅੰਗੀਕਾਰ ਕਿਉਂ ਕੁਝ ਨਹੀਂ ਕਰਦੇ? ਗੁਰੂ ਜੀ, ਮਰਦਾਨਿਆ, ਅਸੀਂ ਨਿਰੰਕਾਰ ਦੇ ਹੁਕਮ ਵਿੱਚ ਉੱਠ ਤੁਰੇ ਹਾਂ। ਘਰ ਬਨ ਸਾਨੂੰ ਸਮਸਰ ਹੈ, ਗ੍ਰਹਿਣ ਤਿਆਗ ਤੁਲ ਹੈ, ਜਿੱਥੇ ਰੱਖੇ ਰਾਜੀ ਹਾਂ ਉਸ ਦੀ ਰਜ਼ਾ ਵਿੱਚ।
ਉਸ ਦੀ ਰਜ਼ਾ ਹੈ ਹੁਣ ਜਗਤ ਜਲੰਦੇ ਵਿੱਚ ਠੰਡ ਵਰਤਾਉਣ ਦੀ, ਥਾਂ-ਥਾਂ ਅਧਿਕਾਰੀਆਂ ਦੀਆਂ ਘਾਲਾਂ ਨੂੰ ਜਾ ਕੇ ਥਾਂ ਪਾਉਣ ਦੀ, ਦੁਖੀਆਂ, ਸੰਤਾਪੀਆਂ, ਸਰਾਪੀਆਂ ਦੇ ਉਧਾਰ ਕਰਨ ਦੀ। ਇਸ ਅਜ਼ਲੀ ਹੁਕਮ ਅੱਗੇ ਸਿਰ ਨਿਵਾ ਕੇ ਅਸੀਂ ਟੁਰੇ ਹਾਂ, ਜਿਵੇਂ ਟੁਰਦੇ ਹੈ ਹੁਕਮ ਵਿੱਚ ਪੌਣ ਜਗਤ ਦਾ ਭਲਾ ਕਰਦੀ। ਅਸੀਂ ਮਾਇਆ ਅੰਗੀਕਾਰ ਕਰਨ ਲਈ ਘਰੋਂ ਨਹੀਂ ਨਾ ਟੁਰੇ। ਮਰਦਾਨਾ: ਪਰ ਜੀਓ ਜੀ, ਇਹ ਸਰੀਰ ਪੰਜਾਂ ਤੱਤਾਂ ਦਾ ਹੈ, ਅੰਨ ਬਿਨਾਂ ਕਿਵੇਂ ਖੜੋ ਸਕਦਾ ਹੈ? ਮੰਜ਼ਿਲਾਂ, ਸਫ਼ਰ, ਫਿਰ ਫਾਕੇ ਕੜਾਕੇ। ਗੁਰੂ ਜੀ: ਸਰੀਰ ਅੰਨ ਨਾਲ ਜਿਉਂਦਾ ਹੈ, ਅੰਨ ਛੱਡਣਾ ਪਖੰਡ ਕਰਨਾ ਹੁੰਦਾ ਹੈ। ਪਰ ਮਰਦਾਨਿਆਂ, ਮਨੁੱਖ ਨਿਰਾ ਉਸ ਅੰਨ ਨਾਲ ਨਹੀਂ ਜਿਉਂਦਾ ਜੋ ਉਹ ਆਪ ਖਾਵੇ, ਪਰ ਪਿਆਰਿਆਂ ਵੱਲੋਂ ਪਿਆਰ ਦੇ ਖੁਲਾਵਣ ਦਾ ਵੀ ਆਧਾਰ ਹੁੰਦਾ ਹੈ। ਜੇ ਕੋਈ ਪਿਆਰ ਕਰਨ ਵਾਲਾ ਆਪਣੇ ਮਨ ਦੇ ਪਿਆਰ ਵਿੱਚ ਦੂਰਾਂ ਤੋਂ ਭੋਜਨ ਛਕਾਉਂਦਾ ਹੈ, ਉਸ ਦਾ ਵੀ ਆਧਾਰ ਰਹਿੰਦਾ ਹੈ। ਫੇਰ ਮਰਦਾਨਿਆਂ, ਮਨੁੱਖ ਨਿਰਾ ਅੰਨ ਨਾਲ ਹੀ ਨਹੀਂ ਜਿਉਂਦਾ। ਜੀਵਨ ਨਾਮ ਦੇ ਆਸਰੇ ਵੀ ਹੈ। ਜਪੀਦਾ ਹੈ ਨਾਮ ਅੰਨ ਦੇ ਆਧਾਰ, ਪਰ ਨਾਮ ਦਾ ਵੀ ਆਧਾਰ ਹੈ ਸਰੀਰ ਨੂੰ ਕੋਈ। ਇਹ ਗੱਲ ਕਦੇ ਤੈਨੂੰ ਵਾਪਰ ਕੇ ਦਿਸੇਗੀ। ਨਾਨਕ ਭਗਤਾ ਭੁਖ ਸਲਾਹਣ ਸਚ ਨਾਮ ਆਧਾਰ। ਮਰਦਾਨਾ: ਸੁਭਾਨ ਤੇਰੀ ਮਿਹਰ ਨੂੰ ਦਾਤਾ ਜੀਓ, ਪਰ ਮਾਇਆ ਗੁਜਰਾਨ ਤਾਂ ਹੈ। ਤੁਸੀਂ ਇੰਜ ਵਗਾਹ ਵਗਾਹ ਸੱਟਦੇ ਹੋ ਜਿਵੇਂ ਮੋਏ ਹੋਏ ਸੱਪ ਨੂੰ ਸੱਟੀਦਾ ਹੈ। ਗੁਰੂ ਜੀ: ਮਾਇਆ ਗੁਜ਼ਰਾਨ ਹੈ, ਸੱਚ ਹੈ, ਇਸ ਦਾ ਤਿਆਗ ਹੋ ਹੀ ਨਹੀਂ ਸਕਦਾ। ਫਾਕੇ ਕੱਟਣ ਨਾਲ ਮਾਇਆ ਦਾ ਤਿਆਗ ਨਹੀਂ ਹੋ ਸਕਦਾ। ਜਿੰਨੇ ਤਿਆਗ ਦੇ ਐਸੇ ਯਤਨ ਹਨ, ਬਿਰਥੇ ਹਨ। ਹਾਂ, ਮਨ ਵਿੱਚੋਂ ਲੋਭ ਦਾ ਤਿਆਗ ਹੀ ਮਾਇਆ ਦਾ ਤਿਆਗ ਹੈ। ਮਰਦਾਨਾ: ਸੁਹਾਣ ਆਖਿਆ ਨੇ। ਫਿਰ ਇਹ ਰੁਪਏ ਕੱਪੜੇ ਕਾਸ ਨੂੰ ਸੱਟ ਘੱਤੇ ਨੇ? ਗੁਰੂ ਜੀ: ਜੇ ਅੰਦਰ ਲੋਭ ਨਹੀਂ ਤਾਂ ਉਸ ਦਾ ਬਾਹਰ ਕੋਈ ਵਰਤਾਓ ਵੀ ਹੁੰਦਾ ਹੈ ਨਾ। ਸਾਨੂੰ ਕੱਪੜਿਆਂ ਤੇ ਰੁਪਈਆਂ ਦੀ ਲੋੜ ਨਹੀਂ ਹੈ, ਇਸ ਲਈ ਸੱਟ ਘੱਤੇ ਹਨ। ਜਦ ਲੋੜ ਨਹੀਂ ਤਾਂ ਇਹਨਾਂ ਨੂੰ ਬੰਨ੍ਹ ਕੇ ਨਾਲ ਲੈ ਟੁਰਨਾ ਲੋਭ ਹੈ। ਤੇਰੇ ਅੰਦਰ ਮਾਇਆ ਦਾ ਪਿਆਰ ਹੈ, ਦੇਖ ਸੱਟ ਘੱਤੀ ਵੀ ਮੁੜ ਮੁੜ ਯਾਦ ਪਈ ਪੈਂਦੀ ਐ। ਮਰਦਾਨਿਆਂ, ਕਹੋ ਸਤਿ ਕਰਤਾਰ। ਗੁਰੂ ਜੀ: ਦੇਖ ਮਰਦਾਨਿਆਂ, ਤੈਨੂੰ ਸ਼ਬਦ ਦੀ ਸੇਵਾ ਬਖਸ਼ੀ ਹੈ। ਸ਼ਬਦ ਦਾ ਆਧਾਰ ਪਛਾਣ। ਜਿਉਣਾ ਸ਼ਬਦ ਦੇ ਆਧਾਰ ਤੇ ਹੈ।
ਮਰਦਾਨਾ: ਪਾਤਸ਼ਾਹ, ਤੇਰੇ ਸੋਹਣੇ ਮੁਖੜੇ ਨੇ ਸ਼ਬਦ ਕੀਤਾ ਕਿ ਜਾ ਬਸਤੀ ਵਿੱਚ, ਸਾਰੀ ਨਗਰੀ ਪੈਰੀਂ ਆ ਪਏਗੀ। ਤੇਰੇ ਇਸ ਸ਼ਬਦ ਦਾ ਸਦਕਾ ਸਭ ਨਗਰੀ ਪੈਰੀਂ ਆ ਪਈ। ਮੈਂ ਨਾ ਪਛਾਤਾ ਕਿ ਭੋਜਨ, ਬਸਤਰ, ਚਾਂਦੀ, ਸੋਨਾ ਆਪ ਦੇ ਉਚਾਰੇ ਸ਼ਬਦ ਤੋਂ ਹੋਏ ਆਇਆ ਹੈ। ਮੈਂ ਸ਼ਬਦ ਨੂੰ ਪਛਾਣਾਂ, ਸ਼ਬਦ ਨੂੰ ਪਿਆਰ ਕਰਾਂ। ਹਾਂ, ਤੇਰੇ ਉਚਾਰੇ ਸ਼ਬਦ ਦੀ ਲੋੜ ਪਵੇ ਤਾਂ ਚੋਟ ਵੀ ਸਹਾਰਾਂ। ਮੈਂ ਮੂਰਖ ਤੇ ਜਾਤ ਦਾ ਨੀਵਾਂ ਹਾਂ। ਤੇਰੀ ਮਿਹਰ ਅਤੁੱਟ ਹੈ ਤੇ ਮੀਂਹ ਵਾਂਗੂੰ ਆਪ ਮੁਹਾਰੀ ਪਈ ਵਸਦੀ ਹੈ। ਦਾਤਾ, ਤਰਸ ਕਰੋ, ਮੈਨੂੰ ਬਣਾ ਲਓ ਖਾਂ। ਸੁਰ ਹੋਈ ਤਰਬ ਆਪਣੀ ਰਜ਼ਾ ਦੀ ਤਾਰ ਦੀ, ਮੈਂ ਵੱਖਰੀ ਟੀ ਟੀ ਨਾ ਕਰਿਆ ਕਰਾਂ।